3000 ਦੇ ਵਿੱਚ ਬਾਥਰੂਮ ਤਿਆਰ ਮਿਲੂਗਾ। ਬਾਊ ਜੀ, ਕਿਸ ਤਰ੍ਹਾਂ ਐਡੇ ਐਡੇ ਆਫਰ ਲਾਏ ਪਏ ਨੇ ਤੁਸੀਂ ਇਹ ਟਾਈਲਾਂ ਦੇ?
ਹਾਂਜੀ, ਇਹ ਸਰ ਮਤਲਬ ਕਿ ਅਸੀਂ ਰੇਟ ਹੀ ਇੰਨੇ ਕੁ ਮਤਲਬ ਹੋਰ ਘੱਟ ਰੱਖੇ ਹੋਏ ਆ ਜੀ, ਆਪਣੀ ਪਰਚੇਜਿੰਗ ਪਿੱਛੇ ਤੋਂ ਘੱਟ ਹੈ, ਤਾਂ ਹੀ ਅਸੀਂ ਘੱਟ ਰੇਟ ਤੇ ਦੇ ਰਹੇ ਹੈਗੇ।
ਜੀ ਜੀ,
ਇਹ ਤੁਹਾਨੂੰ ਬਾਥਰੂਮ ਹੈ ਜਿਹੜੇ, ਇਹ ਸਿਰਫ 3000 ਦੇ ਵਿੱਚ ਨਾਰਮਲ ਬਾਥਰੂਮ ਮਿਲ ਜੂਗਾ, 3000 ਰੁਪਏ ਦੇ ਵਿੱਚ।
ਸਿਰਫ 3000 ਦੇ ਵਿੱਚ ਜੀ ਤੁਹਾਨੂੰ ਸਿਰਫ 8 ਰੁਪਏ ਫੁੱਟ ਤੇ 60 ਰੁਪਏ ਦੇ ਵਿੱਚ ਡੱਬਾ ਮਿਲੂਗਾ ਅਤੇ ਤੁਹਾਨੂੰ ਘਰ ਦੇ ਪੂਰੇ ਕੰਪਲੀਟ ਬਾਥਰੂਮ ਵੀ ਤਿਆਰ ਕੀਤੇ ਉਹ ਜਗ੍ਹਾ ਤੇ ਮਿਲਣਗੇ। ਬਾਜ਼ਾਰਾਂ ਵਿੱਚ, ਮਾਰਕੀਟ ਦੇ ਵਿੱਚ ਘੱਟੋ ਘੱਟ 200-300 ਰੁਪਏ ਦਾ ਡੱਬਾ ਮਿਲਦਾ, ਉਹ ਸਿਰਫ ਤੁਹਾਨੂੰ ਇੱਥੇ 60 ਰੁਪਏ ਦੇ ਵਿੱਚ ਮਿਲੂਗਾ। ਕਹਿਣ ਦਾ ਮਤਲਬ 8 ਰੁਪਏ ਫੁੱਟ ਤੁਹਾਨੂੰ ਸਿਰਫ 3000 ਦੇ।
ਤਾਂ ਸਿਰਫ 3000 ਦੇ ਵਿੱਚ ਜੀ। ਇਹ
ਸੋਚਿਆ ਵੀ ਨਹੀਂ ਹੋਣਾ ਕਿ ਤੁਸੀਂ ਹੁਣ ਆਪਣੀਆਂ ਕੋਠੀਆਂ ਜਾਂ ਘਰਾਂ ਦਾ ਕੰਮ ਸਿਰਫ ਕਹਿਣ ਦਾ ਮਤਲਬ ਬਾਥਰੂਮ ਦਾ 3000 ਦੇ ਵਿੱਚ ਤਿਆਰ ਕਰਵਾ ਸਕਦੇ ਹੋ। ਆਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ,
ਜਿਵੇਂ ਸਿਨਰੀ ਵਾਲੇ ਡਿਜ਼ਾਈਨ ਹੈ ਜੀ, ਅਗਲਾ ਕਹਿੰਦਾ ਜੀ ਇਹ ਤਾਂ ਸਿਨਰੀ ਵਾਲਾ ਡਿਜ਼ਾਈਨ ਆ, ਬਹੁਤ ਮਹਿੰਗਾ ਹੋਊਗਾ, ਤੁਹਾਨੂੰ ਇਹ ਵੀ 3000 ਦੇ ਵਿੱਚ ਹੀ ਦੇਵਾਂਗੇ।
ਇਹ ਵੀ 3000 ਦੇ ਵਿੱਚ।
ਹਾਂਜੀ, ਇਹ ਵੀ 3000 'ਚ ਹੀ ਮਿਲ ਜੂਗਾ ਜੀ।
ਇੱਧਰ ਵੀ ਲੱਗਿਆ ਹੋਇਆ ਡਿਜ਼ਾਈਨ, ਇਹ ਵੀ 23 ਰੁਪਏ ਫੁੱਟ ਕੀਤਾ ਪਿਆ ਇਹ ਰੇਟ
ਹਾਂਜੀ, ਆਹ ਜਿਹੜੇ ਮਾਲ ਹੈ ਜੀ, ਇਹ ਤੁਹਾਨੂੰ 23 ਰੁਪਏ ਫੁੱਟ ਮਿਲੂਗਾ, ਇੱਟਾਂ ਨਾਲੋਂ ਸਸਤਾ ਹੈ। ਜੇ ਇੱਟਾਂ ਦਾ ਫਰਸ਼ ਲਵਾਉਂਦੇ ਹੋ ਉਹਦੇ ਨਾਲੋਂ ਸਸਤਾ ਪਊਗਾ। ਮਾਰਕੀਟ ਦੇ ਵਿੱਚ 16 ਬਾਈ 16 ਦੀ ਟਾਇਲ ਵਿਕਦੀ ਹੈ, ਉਹ ਆਮ ਟਾਇਲ ਇਹ ਵਿਕਦੀ ਹੈ 10 mm ਦੀ ਹੁੰਦੀ ਹੈ ਜਿਹੜੀ।
ਜੀ। ਇਹ ਕਿੰਨੇ mm ਦੀ ਆ?
ਜਿਹੜੀ ਆਪਣੇ ਕੋਲੇ ਟਾਇਲ ਮਿਲੂਗੀ ਉਹ ਤੁਹਾਨੂੰ ਪ੍ਰੋਪਰ 12 ਪਲੱਸ ਮਿਲੂਗੀ।
ਸਿਟੀ ਟਾਇਲ ਵੱਲੋਂ ਹੋਰ ਵੀ ਕਹਿੰਦਾ ਵੱਡੇ ਵੱਡੇ ਆਫਰ ਲਗਾਏ ਨੇ ਕਹਿੰਦਾ ਬਾਥਰੂਮ ਉੱਤੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਤੁਹਾਨੂੰ ਸਿਰਫ 3000 ਦੇ ਵਿੱਚ ਬਾਥਰੂਮ ਤਿਆਰ ਮਿਲੂਗਾ। ਬਾਊ ਜੀ, ਕਿਸ ਤਰ੍ਹਾਂ ਐਡੇ ਐਡੇ ਆਫਰ ਲਾਏ ਪਏ ਨੇ ਤੁਸੀਂ ਇਹ ਟਾਈਲਾਂ ਦੇ?
ਹਾਂਜੀ, ਇਹ ਸਰ ਮਤਲਬ ਕਿ ਅਸੀਂ ਰੇਟ ਹੀ ਇੰਨੇ ਕੁ ਮਤਲਬ ਹੋਰ ਘੱਟ ਰੱਖੇ ਹੋਏ ਆ ਜੀ, ਆਪਣੀ ਪਰਚੇਜਿੰਗ ਪਿੱਛੇ ਤੋਂ ਘੱਟ ਹੈ, ਤਾਂ ਹੀ ਅਸੀਂ ਘੱਟ ਰੇਟ ਤੇ ਦੇ ਰਹੇ ਹੈਗੇ।
ਜੀ ਜੀ,
ਇਹ ਤੁਹਾਨੂੰ ਬਾਥਰੂਮ ਹੈ ਜਿਹੜੇ, ਇਹ ਸਿਰਫ 3000 ਦੇ ਵਿੱਚ ਨਾਰਮਲ ਬਾਥਰੂਮ ਮਿਲ ਜੂਗਾ, 3000 ਰੁਪਏ ਦੇ ਵਿੱਚ 12 18 ਦੀ ਟਾਇਲ ਦਾ ਡਿਜ਼ਾਈਨ।
ਸਿਰਫ 3000 ਦੇ ਵਿੱਚ। ਕਹਿਣ ਦਾ ਮਤਲਬ ਬਹੁਤ ਔਖਾ ਹੈ ਤਾਂ ਕਹਿਣ ਦਾ ਮਤਲਬ ਕਹਿਣ ਦਾ ਹੋਰਾਂ ਨੂੰ ਲੈਣਾ।
ਹਾਂਜੀ ਹਾਂਜੀ ਹਾਂਜੀ, ਕਹਿਣਾ ਔਖਾ ਜੀ, ਲੇਕਿਨ ਇੱਥੋਂ ਮਿਲੂਗਾ ਤੁਹਾਨੂੰ, ਕੁਆਂਟੀਟੀ 'ਚ ਮਿਲੂਗਾ, ਜਿੰਨਾ ਮਰਜ਼ੀ ਮਾਲ ਮਿਲੂਗਾ ਜੀ, ਰੈਗੂਲਰ ਮਾਲ ਮਿਲਣਗੇ ਸਭ।
3000 ਰੁਪਏ ਦੇ ਵਿੱਚ ਤੁਹਾਨੂੰ ਬਾਥਰੂਮ ਮਿਲੂ ਪੂਰਾ ਪ੍ਰੋਪਰ। ਹੋਰ ਕਿਹੜੇ ਕਿਹੜੇ ਡਿਜ਼ਾਈਨ ਇਹਦੇ ਵਿੱਚ?
ਹਾਂਜੀ ਹਾਂਜੀ, ਡਿਜ਼ਾਈਨ
ਤੁਹਾਨੂੰ ਤੁਹਾਡਾ ਪੂਰਾ ਬਾਥਰੂਮ ਤਿਆਰ ਮਿਲੂਗਾ। ਜਿਵੇਂ ਕਿ ਤੁਸੀਂ ਆਹ ਡਿਜ਼ਾਈਨ ਵੀ ਦੇਖ ਰਹੇ ਹੋ, ਕਹਿਣ ਦਾ ਮਤਲਬ ਇਹ ਬਾਥਰੂਮ ਵੀ ਤੁਹਾਨੂੰ ਸਿਰਫ 3000 ਦੇ।
ਆਹ ਦੇਖੋ ਜੀ, ਤਾਂ ਸਿਰਫ 3000 ਦੇ ਵਿੱਚ ਜੀ। ਇਹ
ਸੋਚਿਆ ਵੀ ਨਹੀਂ ਹੋਣਾ ਕਿ ਤੁਸੀਂ ਹੁਣ ਆਪਣੀਆਂ ਕੋਠੀਆਂ ਜਾਂ ਘਰਾਂ ਦਾ ਕੰਮ ਸਿਰਫ ਕਹਿਣ ਦਾ ਮਤਲਬ ਬਾਥਰੂਮ ਦਾ 3000 ਦੇ ਵਿੱਚ ਤਿਆਰ ਕਰਵਾ ਸਕਦੇ ਹੋ। ਆਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ,
ਜਿਵੇਂ ਸਿਨਰੀ ਵਾਲੇ ਡਿਜ਼ਾਈਨ ਹੈ ਜੀ, ਅਗਲਾ ਕਹਿੰਦਾ ਜੀ ਇਹ ਤਾਂ ਸਿਨਰੀ ਵਾਲਾ ਡਿਜ਼ਾਈਨ ਆ, ਬਹੁਤ ਮਹਿੰਗਾ ਹੋਊਗਾ, ਤੁਹਾਨੂੰ ਇਹ ਵੀ 3000 ਦੇ ਵਿੱਚ ਹੀ ਦੇਵਾਂਗੇ।
ਇਹ ਵੀ 3000 ਦੇ ਵਿੱਚ।
ਹਾਂਜੀ, ਇਹ ਵੀ 3000 'ਚ ਹੀ ਮਿਲ ਜੂਗਾ ਜੀ।
ਇੱਧਰ ਵੀ ਲੱਗਿਆ ਹੋਇਆ ਡਿਜ਼ਾਈਨ, ਇਹ ਵੀ 3। ਇੱਕ ਹੋਰ ਸਿਟੀ ਟਾਇਲ ਵੱਲੋਂ ਵੱਡਾ ਧਮਾਕਾ ਲਗਾਇਆ, ਜਿਵੇਂ ਕਿ ਤੁਸੀਂ ਘਰਾਂ ਦੇ ਵਿੱਚ ਜਾਂ ਛੱਤਾਂ ਦੇ ਉੱਤੇ ਟਾਈਲਾਂ ਲਾਉਣੇ ਹੋ, 2x2 ਦੀਆਂ ਟਾਈਲਾਂ, ਤੁਸੀਂ ਸੋਚਿਆ ਨਹੀਂ ਹੋਣਾ, ਤੁਹਾਨੂੰ ਸਿਰਫ ਇੱਥੇ 23 ਰੁਪਏ ਫੁੱਟ ਦੇ ਵਿੱਚ ਮਿਲਣਗੀਆਂ। ਸਾਡੇ ਨਾਲ ਇਹ ਗੱਲਬਾਤ ਕਰਾਂਗੇ। ਬਾਊ ਜੀ, ਕਿਵੇਂ 23 ਰੁਪਏ ਫੁੱਟ ਕੀਤਾ ਪਿਆ ਇਹ ਰੇਟ?
ਹਾਂਜੀ ਹਾਂਜੀ, ਆਹ ਜਿਹੜੇ ਮਾਲ ਹੈ ਜੀ, ਇਹ ਤੁਹਾਨੂੰ 23 ਰੁਪਏ ਫੁੱਟ ਮਿਲੂਗਾ, ਇੱਟਾਂ ਨਾਲੋਂ ਸਸਤਾ ਹੈ। ਜੇ ਇੱਟਾਂ ਦਾ ਫਰਸ਼ ਲਵਾਉਂਦੇ ਹੋ ਉਹਦੇ ਨਾਲੋਂ ਸਸਤਾ ਪਊਗਾ। ਇਹ ਡਿਜ਼ਾਈਨ ਇਹਦੇ ਵਿੱਚ ਬਥੇਰੇ ਜੀ, ਡਿਜ਼ਾਈਨ ਆ ਦੇਖੋ ਬਾਊ ਜੀ, ਆਹ ਸਾਰੇ ਡਿਜ਼ਾਈਨ ਇਹਦੇ ਵਿੱਚ ਹੀ ਮਿਲਣਗੇ 23 ਰੁਪਏ ਦੇ ਵਿੱਚ।
ਕਿਹੜੇ ਕਿਹੜੇ ਡਿਜ਼ਾਈਨ ਇਹਦੇ ਵਿੱਚ? ਮਾਰਬਲ ਲੁੱਕ ਹੋ ਗਈ, ਕਹਿਣ ਦਾ ਮਤਲਬ ਵੁਡਨ ਹੋ ਗਿਆ।
ਮਾਰਬਲ ਲੁੱਕ ਹੈ, ਵੁਡਨ ਸ਼ੇਡ ਹੈ, ਮਤਲਬ ਪੱਟੀ ਵਾਲੇ ਡਿਜ਼ਾਈਨ ਹੈ, ਸਭ ਮਿਲਣਗੇ ਇਹਦੇ ਵਿੱਚ।
ਇੱਕ ਉਹ ਵੀ ਡਿਜ਼ਾਈਨ ਹੁੰਦੇ ਨੇ ਕਹਿੰਦਾ ਪੈਰ ਨਾਲ ਤਿਲਕਦਾ ਹੋਵੇ, ਰਸੋਈ 'ਚ ਕਿਚਨ 'ਚ ਲਾਉਣੀ ਹੋਵੇ, ਉਹੀ ਚੀਜ਼ਾਂ ਨੇ ਇਹ
ਹਾਂਜੀ ਹਾਂਜੀ ਹਾਂਜੀ, ਉਹੀ ਹੈ ਜੀ, ਇਹ ਚੀਜ਼ਾਂ ਉਹੀ ਨੇ ਸਰ, ਉਹੀ ਚੀਜ਼ਾਂ। ਆਹ ਦੇਖੋ ਜੀ, ਇਹ ਚਰਚ ਟਾਈਪ ਆ ਗਿਆ ਜੀ, ਇਹ ਮਾਰਬਲ ਲੁੱਕ ਆ ਗਈ ਫਿਰ।
ਜੀ। ਇਹ ਸਿਰਫ 23 ਰੁਪਏ ਦੇ।
ਇਹ ਸਿਰਫ 23 ਰੁਪਏ ਫੁੱਟ ਹੈ, ਭੱਠੇ ਦੀਆਂ ਇੱਟਾਂ ਨਾਲੋਂ ਸਸਤੇ ਅੱਡੇ ਮਤਲਬ।
ਇੱਕ ਸਿਟੀ ਟਾਇਲ ਵੱਲੋਂ ਇੱਕ ਹੋਰ ਵੱਡਾ ਧਮਾਕਾ ਲਗਾਇਆ ਗਿਆ, ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਬਾਜ਼ਾਰਾਂ ਵਿੱਚ, ਮਾਰਕੀਟ ਦੇ ਵਿੱਚ ਘੱਟੋ ਘੱਟ 200-300 ਰੁਪਏ ਦਾ ਡੱਬਾ ਮਿਲਦਾ, ਉਹ ਸਿਰਫ ਤੁਹਾਨੂੰ ਇੱਥੇ 60 ਰੁਪਏ ਦੇ ਵਿੱਚ ਮਿਲੂਗਾ। ਕਹਿਣ ਦਾ ਮਤਲਬ 8 ਰੁਪਏ ਫੁੱਟ। ਗੱਲਬਾਤ ਕਰਾਂਗੇ ਬਾਊ ਜੀ ਨਾਲ। ਬਾਊ ਜੀ, ਇਹ ਕਿਵੇਂ ਤੁਸੀਂ ਇੰਨੀ ਸਸਤੀ ਲਾਤੀ ਟਾਇਲ ਇਹ?
ਇਹ ਮਤਲਬ ਕਿ ਸਰ ਜੀ ਐਂ ਹੁੰਦਾ ਹੈ ਕਿ ਜਿਵੇਂ ਨਾ ਹੁਣ ਮਤਲਬ ਕੋਈ 20 ਡੱਬੇ, 30 ਡੱਬੇ, 50 ਡੱਬੇ ਪਏ ਨੇ, ਜਿੰਨੇ ਪਏ ਆ ਕੋਈ ਦਿੱਕਤ ਨਹੀਂ ਹੈਗੀ। ਤੁਹਾਨੂੰ 8 60 ਰੁਪਏ ਡੱਬੇ ਦੇ ਹਿਸਾਬ ਨਾਲ ਇਹ ਮਾਲ ਦੇਵਾਂਗੇ।
ਕਹਿਣ ਦਾ ਮਤਲਬ 8 ਰੁਪਏ ਫੁੱਟ ਬਹਿ ਗਿਆ।
ਹਾਂਜੀ, 8 ਰੁਪਏ ਫੁੱਟ ਪੈਂਦਾ ਜੀ ਸਿਰਫ।
ਇਹ ਲੈਣ ਵਾਸਤੇ ਆਉਣਾ ਕਿੱਥੇ ਪਊਗਾ?
ਆਉਣਾ ਪਊਗਾ ਜੀ ਉਹੀ ਸਿਟੀ ਟਾਇਲਸ, ਮੌੜ ਰੋਡ, ਰਾਮਪੁਰਾ ਜੀ।
ਇਹ ਸਨ ਸਿਟੀ ਟਾਇਲ ਹਾਊਸ ਦੇ। ਕਹਿਣ ਦਾ ਮਤਲਬ ਸਾਨੂੰ ਸਾਰੀ ਇਹਨਾਂ ਨੇ ਜਾਣਕਾਰੀ ਦਿੱਤੀ ਕਿ ਇੱਥੇ ਕਿੰਨੇ ਪ੍ਰਕਾਰ ਦੇ ਕਹਿਣ ਦਾ ਮਤਲਬ ਬਾਥਰੂਮ ਤੁਹਾਨੂੰ ਡਿਜ਼ਾਈਨ ਵੀ ਅਸੀਂ ਦਿਖਾਏ ਨੇ ਤੇ ਟਾਇਲਾਂ ਵੀ ਦਿਖਾਈਆਂ ਨੇ। ਜੇ ਤੁਸੀਂ ਆਉਣਾ ਤਾਂ ਸਿਟੀ ਟਾਇਲ ਹਾਊਸ ਤੇ ਆਓ ਤੇ ਇੱਥੇ ਤੁਹਾਨੂੰ ਸਿਰਫ 8 ਰੁਪਏ ਫੁੱਟ ਤੇ 60 ਰੁਪਏ ਦੇ ਵਿੱਚ ਡੱਬਾ ਮਿਲੂਗਾ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।